ਜੇ ਸੋਚੋਗੇ ਨਾ ਵੀ ਅਸੀਂ ਅੰਮ੍ਰਿਤਸਰ ਦੇ ਪ੍ਰੋਜੈਕਟ ਲਿਜਾ ਕੇ ਤੇ ਫਿਰ ਤੁਸੀਂ ਅੰਮ੍ਰਿਤਸਰ ਆਓਗੇ ਤਾਂ ਅਸੀਂ ਤੁਹਾਡਾ welcome ਕਰਾਂਗੇ, ਬਿਲਕੁਲ ਨਹੀਂ ਹੋਊਗਾ। ਕਾਲੀਆਂ ਝੰਡੀਆਂ ਨਾਲ ਸਵਾਗਤ ਕਰੂੰਗਾ। University, IIM, software technology park, elevator road Amritsar ਨੂੰ ਦਿੱਤੀ, ਫਿਰ ਹਾਰਟੀਕਲਚਰ ਯੂਨੀਵਰਸਿਟੀ ਦਿੱਤੀ, software technology park, Patti Makhu link, expressway, ring road 75 kilometre, ਬਿਲਕੁਲ ਨਵਾਂ ਪ੍ਰੋਜੈਕਟ ਹੈ। ਸੈਂਟਰ ਯੂਨੀਵਰਸਿਟੀ ਇਹ ਬਠਿੰਡੇ ਲੈ ਗਏ, ਕਹਿੰਦੇ ਅੰਮ੍ਰਿਤਸਰ ਜਗ੍ਹਾ ਹੀ ਨਹੀਂ, ਲਿਖਾ ਲਿਆ ਵੀ ਅੰਮ੍ਰਿਤਸਰ ਜਗ੍ਹਾ ਨਹੀਂ, ਦੱਸੋ ਅੰਮ੍ਰਿਤਸਰ ਥਾਂ ਹੀ ਨਹੀਂ। ਦੂਜੀ
ਉਹ ਵੋਟਾਂ ਹੀ ਇਹ ਗੱਲ ਤੇ ਮੰਗਦੇ ਨੇ, ਕਹਿੰਦੇ ਸੈਂਟਰ ਯੂਨੀਵਰਸਿਟੀ ਅਸੀਂ ਇੱਥੇ ਲਿਆਂਦੀ, ਅਸੀਂ ਏਮਜ਼ ਲਿਆਂਦਾ, ਕਹਿੰਦੇ ਫਲਾਈਓਵਰ ਜਿੰਨੇ ਬਣੇ ਸਾਰੇ ਸਾਡੇ ਰਾਜ 'ਚ ਬਣੇ ਨੇ।
ਖੋਹ ਕੇ ਲਿਆਂਦੀ, ਇਹ ਵੀ ਦੱਸਣ ਖੋਹ ਕੇ ਲਿਆਂਦੀ, ਮੈਂ ਨਾ ਖੋਹ ਕੇ ਖੜੀ ਸਾਡੀ। ਕਿ ਇਹਦਾ ਸਮਾਨ ਚੁੱਕਣਾ ਇਹ ਚੰਗੀ ਗੱਲ ਹੈ? Express Way ਵੀ ਪਰਿਓਂ ਲੈ ਗਏ ਸੀ, ਮੈਂ Express Way ਵੀ ਲੜ ਕੇ ਇੱਥੇ ਲੈ ਕੇ ਆਇਆ, ਜਲੰਧਰੋਂ ਪਰਾਂ ਨੂੰ ਮੋੜਤਾ ਸੀ।
ਬਾਰਡਰ ਏਰੀਏ ਨੂੰ ਇਗਨੋਰ ਹੀ ਕੀਤਾ ਜਾਂਦਾ ਲੀਡਰਾਂ ਦੇ ਵੱਲੋਂ, ਪਰ ਤੁਸੀਂ ਰੈਲੀ ਰੱਖੀ ਸਚਿਨ ਪਾਇਲਟ ਹੋਣਾ ਦੀ ਇੱਕ ਬਾਰਡਰ ਏਰੀਏ ਦੇ ਵਿੱਚ, ਇੱਕ ਰੂਰਲ ਏਰੀਏ ਦੇ ਵਿੱਚ।
ਦੇਖੋ, ਇਹ ਜਿਹੜੇ ਸੋਚਦੇ ਨੇ ਉਹਨਾਂ ਤਾਂ ਹੀ ਉਹਦੇ ਪਿੱਛੇ ਰਹਿ ਗਏ ਨੇ। ਮੇਰਾ ਮੰਨਣਾ ਸੀ ਕਿ ਇਹਨਾਂ ਲੋਕਾਂ ਨੂੰ ਉਹਨਾਂ ਲੋਕਾਂ 'ਚ ਜਾਣਾ ਚਾਹੀਦਾ ਔਰ ਉਹਨਾਂ ਨੂੰ ਪਤਾ ਲੱਗਣ ਕਿ ਇਹ ਲੀਡਰ ਸਾਡੇ ਕੋਲ ਆਏ ਨੇ।
ਕਿੰਨੀ ਕੁ ਔਖੀ ਇਲੈਕਸ਼ਨ ਆ ਬਾਕੀ ਇਲੈਕਸ਼ਨਾਂ ਮੁਕਾਬਲੇ? ਲੋਕ ਸਭਾ ਚੋਣਾਂ ਦੇ ਵਿੱਚ ਇੱਕ ਹਫ਼ਤਾ ਰਹਿ ਗਿਆ ਹੈ ਤੇ 1 ਜੂਨ ਨੂੰ ਵੋਟਾਂ ਪੈਣੀਆਂ ਨੇ। ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਔਜਲਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਆਖਰੀ ਹਫ਼ਤਾ ਬੜਾ ਕਰੂਸ਼ਲ ਹੁੰਦਾ ਇਲੈਕਸ਼ਨ ਦੇ ਲਈ ਤੇ ਮਾਹੌਲ ਜਿਹੜਾ ਕਿਹਾ ਜਾਂਦਾ ਕਿ ਆਖਰੀ ਹਫ਼ਤੇ ਬੰਦ ਹੈ। ਤਾਂ ਗੱਲਬਾਤ ਕਰਾਂਗੇ ਗੁਰਜੀਤ ਔਜਲਾ ਉਹਨਾਂ ਨਾਲ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਔਜਲਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ ਜੀ।
ਧੰਨਵਾਦ ਜੀ pro Punjab TV ਦਾ ਔਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ।
ਔਜਲਾ ਸਾਹਿਬ, ਜਿਵੇਂ ਮੈਂ ਕਿਹਾ ਕਿ ਇਲੈਕਸ਼ਨ ਕਿਹਾ ਜਾਂਦਾ, ਕਹਿੰਦੇ ਅਖੀਰਲੇ 72 ਘੰਟਿਆਂ ਦੀ ਇਲੈਕਸ਼ਨ ਹੁੰਦੀ ਹੈ, ਕਿਵੇਂ ਦੇਖਦੇ ਹੋ ਆਖਰੀ ਹਫ਼ਤਾ ਸ਼ੁਰੂ ਹੋ ਗਿਆ?
ਨਹੀਂ, ਮੇਰਾ ਖਿਆਲ ਇੱਦਾਂ ਦੀ ਗੱਲ ਨਹੀਂ ਹੈਗੀ, ਪਰ ਇਹ ਜ਼ਰੂਰ ਹੋ ਜਾਂਦਾ ਵੀ ਸਾਰੇ ਐਕਟਿਵ ਹੋ ਜਾਂਦੇ ਉਦੋਂ ਅਤੇ ਹਰ ਕੋਈ ਜ਼ੋਰ ਲਾਉਂਦਾ ਹੈ ਕਿ ਸਾਰੇ ਵਰਕਰ ਸਾਰੀਆਂ ਪਾਰਟੀਆਂ ਦੇ ਉਦੋਂ ਫੀਲਡ 'ਚ ਹੁੰਦੇ ਨੇ।
ਹੂੰ ਹੂੰ
ਇਸ ਕਰਕੇ ਅਖੀਰਲੇ ਜਿਹੜੇ 72 ਘੰਟੇ ਉਹ ਮਤਲਬ ਜ਼ਿਆਦਾ ਗਿਣੇ ਜਾਂਦੇ ਨੇ।
ਹੂੰ
ਉਦੋਂ ਲੋਕ ਵੀ ਐਕਟਿਵ ਹੁੰਦੇ ਆ, ਉਹਨਾਂ ਦੇ ਵੀ ਚਰਚਾ, ਵਿਚਾਰ ਚਰਚਾ, ਸੋਸ਼ਲ ਮੀਡੀਆ ਲਾ ਲਓ, ਨਿਊਜ਼ ਲਾ ਲਓ, ਹਰ ਪਲੇਟਫਾਰਮ ਦੇ ਉੱਤੇ ਇੱਕੋ ਚਰਚਾ ਹੁੰਦੀ ਵੀ ਕੀ ਹੋਣਾ।
ਹੂੰ ਹੂੰ
ਸੋ ਇਸ ਕਰਕੇ ਉਹ ਇੰਝ ਲੱਗਦਾ ਕਿ ਜਿਵੇਂ ਉਦੋਂ ਹੀ ਜ਼ਿਆਦਾ ਸਾਰਾ ਕੁਛ ਹੈ। ਪਰ ਮੇਰਾ ਮੰਨਣਾ ਕਿ ਬਹੁਤ ਵੱਡਾ ਰੋਲ ਪਹਿਲੋਂ ਕੀਤੇ ਕੰਮਾਂ ਕਾਜਾਂ ਦਾ ਵੀ ਹੁੰਦਾ ਹੈ, ਤੁਹਾਡੇ ਆਪਣੇ ਲੋਕਾਂ 'ਚ ਕਿਵੇਂ ਵਿਚਰਿਆ ਪੋਲੀਟੀਕਲ ਬੰਦਾ, ਉਹਦਾ ਵੀ ਬਹੁਤ ਫਰਕ ਹੁੰਦਾ ਇਹਨਾਂ ਚੀਜ਼ਾਂ ਦਾ।
ਹੂੰ ਤੁਸੀਂ ਡੋਰ ਟੂ ਡੋਰ ਕੰਪੇਨ ਕਰ ਰਹੇ ਹੋ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹੋ, ਕੀ ਰਿਸਪੌਂਸ ਦੇ ਹੋ? ਜਿਹੜਾ ਕਰਾਊਡ ਰੈਲੀਆਂ ਦੇ ਵਿੱਚ ਆਉਂਦਾ, ਉਹ ਰਸ਼ ਜਿਹੜਾ ਵੋਟਾਂ ਦੇ ਵਿੱਚ ਕਨਵਰਟ ਹੋਊਗਾ?
ਲੱਗਦਾ ਆ, ਕਿਉਂਕਿ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਅਤੇ ਲੋਕਾਂ ਨਜ਼ਰ ਨਾਲ ਨਜ਼ਰ ਮਿਲਾਉਂਦੇ ਨੇ, ਉਹ ਫਿਰ ਗੱਲ ਤੁਹਾਡੀ ਕਿੰਨੀ ਕੁ ਸੁਣ, ਤੁਹਾਨੂੰ ਪਤਾ ਲੱਗ ਜਾਂਦਾ ਹੈ ਉਹਦੇ ਤੋਂ।
ਹੂੰ
ਔਰ ਜਿਵੇਂ ਡੋਰ ਟੂ ਡੋਰ ਜਾਂਦੇ ਜੇ, ਹੁਣ ਜਿਵੇਂ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਕੋਈ ਤੁਹਾਨੂੰ ਸਕੂਟਰ ਖਿਲਾਰ ਕੇ ਮਿਲ ਰਿਹਾ, ਕੋਈ ਥਰੀ ਵੀਲਰ ਰੋਕ ਕੇ ਮਿਲ ਰਿਹਾ, ਕੋਈ ਗੱਡੀ ਰੋਕ ਕੇ ਮਿਲ ਰਿਹਾ, ਇਹਦਾ ਮਤਲਬ ਪੋਜ਼ਿਟਿਵ ਸਾਈਨ ਹੈ।
ਕਿਹੜੇ ਕਿਹੜੇ ਮੁੱਦੇ ਲੋਕਾਂ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਲੋਕ ਕਿਹੜੇ ਕਿਹੜੇ ਮੁੱਦੇ ਦੀ ਗੱਲ ਕਰਦੇ? ਕਿਉਂਕਿ ਤੁਸੀਂ ਦੋ ਵਾਰ ਐਮਪੀ ਰਹਿ ਚੁੱਕੇ ਹੋ, ਲੋਕਾਂ ਨੂੰ ਜਦੋਂ ਤੁਸੀਂ ਜਾਂਦੇ ਹੋ ਤਾਂ ਲੋਕਾਂ ਦੇ ਵਿੱਚ ਮਨ ਦੇ ਵਿੱਚ ਹੁੰਦਾ ਕਿ ਹਾਂ, ਸਾਡੇ ਸ਼ਹਿਰ ਦੇ ਵਿੱਚ ਆਹ ਚੀਜ਼ ਹੋ ਗਈ ਪਰ ਆਹ ਚੀਜ਼ ਰਹਿ ਗਈ। ਕਈ ਵਾਰ ਤੁਸੀਂ ਕੰਪੇਨ ਕਰਦੇ ਹੁੰਦੇ, ਕਦੇ ਕੋਈ ਰੋਕ ਵੀ ਲੈਂਦੇ ਹੋਣਗੇ ਤੁਹਾਨੂੰ ਰਾਹ 'ਚ ਕਿ ਹਾਂ ਔਜਲਾ ਸਾਹਿਬ, ਆਹ ਕੰਮ ਰਹਿ ਗਿਆ ਸੀ, ਆਹ ਕਰਨਾ ਜਾਂ ਆਹ ਹੋ ਗਿਆ, ਕੋਈ ਪ੍ਰਸ਼ੰਸਾ ਵੀ ਕਰਦੇ ਹੋਣਗੇ?
ਦੇਖੋ, ਅਸੀਂ ਜਦੋਂ ਮੂਵ ਕਰਦੇ ਹਾਂ ਔਰ ਲੋਕ, ਇੱਕ ਤੇ ਪਹਿਲੀ ਗੱਲ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਲੋਕਾਂ ਨੂੰ ਇਹ ਮਹਿਸੂਸ ਹੋਇਆ ਕਿ ਕੋਈ ਬੰਦੇ ਨੇ ਅੰਮ੍ਰਿਤਸਰ ਦੀ ਗੱਲ ਕੀਤੀ ਹੈ, ਕਿਉਂਕਿ ਇਸ ਤੋਂ ਪਹਿਲਾਂ ਨਾ ਵਿਧਾਨ ਸਭਾ 'ਚ ਬੋਲਣਾ, ਨਾ ਵਿਧਾਨ ਸਭਾ 'ਚ ਕੋਈ ਮੁੱਦਾ ਰੱਖਣਾ, ਨਾ ਕੋਈ ਪ੍ਰਸ਼ਨ ਲਾਉਣਾ, ਇਹ ਪਰੰਪਰਾ ਜੀ ਬਣ ਗਈ ਸੀਗੇ, ਬਣ ਗਏ, ਗਨਮੈਨ ਲਏ, ਵਿਆਹ ਸ਼ਾਦੀਆਂ ਅਟੈਂਡ ਕੀਤੀਆਂ, ਦੁੱਖ ਸੁੱਖ ਕੀਤਾ, ਤੇ ਇਹਨੂੰ ਇਹ ਸਮਝਦੇ ਕਿ ਇਹੀ ਰਾਜਨੀਤੀ ਹੈ ਸ਼ਾਇਦ। ਦੋ ਅਫਸਰ ਲਵਾ ਲਏ, ਚਾਰ ਲਵਾ ਲਏ, ਉਹਨਾਂ ਦਾ ਦਬੰਗਗਿਰੀ ਕਰ ਲਈ, ਉਹਨੂੰ ਰਾਜਨੀਤੀ ਲੋਕ ਮੰਨਦੇ ਸੀ। ਇਹ ਪੋਲੀਟੀਕਲ ਬੰਦੇ ਔਰ ਭ੍ਰਿਸ਼ਟਾਚਾਰ ਦਾ ਮਤਲਬ ਤੁਸੀਂ ਵੱਡੇ, ਜੇ ਤੁਹਾਨੂੰ ਕੋਈ ਬੰਦਾ ਨਾ ਅਫਸਰ ਰੋਕ ਸਕਦਾ, ਨਾ ਤੁਹਾਡਾ ਸੀਐਮ ਰੋਕਣ ਡਿਆ, ਕਿਉਂਕਿ ਸੀਐਮ ਨੂੰ ਐਮਐਲਏ ਚਾਹੀਦੇ ਹੁੰਦੇ ਆ, ਉਹ ਵੀ ਨਹੀਂ ਰੋਕਦਾ। ਇਹ ਚੀਜ਼ ਨੂੰ ਰਾਜਨੀਤੀ ਇਹ ਲੋਕ ਮੰਨਦੇ ਸੀ। ਹੁਣ ਲੋਕਾਂ ਨੇ ਆਹ ਬਦਲਾਅ ਆਇਆ ਨਾ, ਜਿਹੜਾ 92 ਸੀਟਾਂ ਆਈਆਂ, ਇਹ ਲੋਕਾਂ ਦੇ ਮਨ ਦਾ ਇੱਕ ਖਲਾਅ ਸੀ ਵੀ ਯਾਰ ਜਿਹੜੇ ਸਾਡੇ ਮੁੱਦੇ ਉੱਥੇ ਦੇ ਉੱਥੇ ਨੇ, ਜਿੰਨਾ ਕੰਮਾਂ ਲਈ ਇਹਨਾਂ ਨੂੰ ਭੇਜਿਆ ਉਹ ਕੰਮ ਇਹ ਕੋਈ ਦੇਖਦੇ ਨਹੀਂ ਗੇ। ਮੇਰਾ ਇਹ ਫਰਕ ਰਿਹਾ ਕਿ ਜਦੋਂ ਮੈਂ ਚੁਣ ਕੇ ਗਿਆ, ਇੱਕ ਵੱਡਾ ਪਲੇਟਫਾਰਮ ਸੀ ਔਰ ਮੈਨੂੰ ਸਾਰੇ ਮੁੱਦੇ, ਕਿਉਂਕਿ ਮੈਂ ਸੰਘਰਸ਼ ਕਰਦਾ ਰਿਹਾ ਥੱਲੇ ਕੌਂਸਲਰ ਤੋਂ ਇੱਥੋਂ ਤੱਕ ਆਏ, ਸਾਰੇ ਮੁੱਦਿਆਂ ਦਾ ਪਤਾ ਸੀ। ਇੱਕ ਇੱਕ ਮੁੱਦਾ ਮੈਂ ਪਾਰਲੀਮੈਂਟ 'ਚ ਬੋਲਿਆ, ਟੀਵੀ ਤੇ ਚੱਲਿਆ, ਸੋਸ਼ਲ ਮੀਡੀਆ ਤੇ ਲੋਕਾਂ ਤੱਕ ਆਇਆ। ਲੋਕਾਂ ਨੂੰ ਇੰਜ ਲੱਗਾ ਵੀ ਕੋਈ ਬੰਦਾ ਤੇ ਹੈ ਜਿਹੜਾ ਸਾਡੀ ਗੱਲ ਕਰਦਾ। ਉਹ ਚੀਜ਼ ਹੈ ਹੀ ਨਹੀਂ ਸੀ ਕਿਤੇ। ਇੱਕ ਤੇ ਇਹ ਫਰਕ ਹੈ ਕਿ ਲੋਕ ਇਹਨੂੰ ਪੋਜ਼ਿਟਿਵਲੀ ਲੈਂਦੇ ਆ। ਦੂਜੀ ਗੱਲ, ਜਿਹੜੇ ਲੋਕਾਂ ਦੀ ਕਈ ਵਾਰ ਰੋਸ਼ ਕਿਸ ਗੱਲ ਦਾ ਹੋ ਜਾਂਦਾ, ਹੁਣ ਕੋਈ ਬੰਦਾ ਹੈ, ਮੈਂ ਚਲੋ ਜਿਵੇਂ ਕਹਿ ਦਿੰਦੇ ਸੀ ਹਾਈਵੇ ਵੀ ਲਿਆਂਦੇ, ਫਲਾਈਟ ਵੀ ਚਲਾਤੀਆਂ, ਰੇਲਵੇ ਵੀ ਕੀਤਾ, ਜੋ ਕਿ ਚੱਲ ਰਿਹਾ, ਉਹਦੀ ਕਈ ਵਾਰੀ ਜਿਹੜੀ ਇਲਾਕੇ ਮੁਸ਼ਕਿਲ ਆ ਉਹ ਵੱਡੀ ਲੱਗਦੀ। ਜਿਵੇਂ ਉਹਦੇ ਘਰ ਅੱਗੇ ਟੋਆ ਆ, ਉਹਦੇ ਘਰ ਦਾ ਸੀਵਰੇਜ ਬੰਦ ਹੈ, ਉਹ ਕਹਿੰਦਾ ਮੈਂ ਕੀ ਲੈਣਾ ਫਲਾਈਟ ਤੋਂ, ਮੈਂ ਕੀ ਲੈਣਾ ਇਹਦੇ ਤੋਂ, ਮੇਰਾ ਸੀਵਰੇਜ ਨਹੀਂ ਠੀਕ ਹੋਇਆ। ਬਹੁਤ ਏਰੀਆ ਨੇ ਜਿੱਥੇ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ। ਹੁਣ ਹੌਲੀ ਹੌਲੀ ਲੋਕਾਂ ਨੂੰ ਇਹ ਪਤਾ ਲੱਗ ਰਿਹਾ ਕਿ ਇਹ ਜਿਹੜੀਆਂ ਮੁਸ਼ਕਲਾਂ ਨੇ ਇਹ ਕਾਰਪੋਰੇਸ਼ਨ ਦੀਆਂ ਨੇ। ਜਿਹੜੀ ਇਹ ਇਲੈਕਸ਼ਨ ਹੈ, ਜਿਹੜੀ ਮੈਂਬਰ ਪਾਰਲੀਮੈਂਟ ਦੀ ਹੋ ਰਹੀ ਹੈ, ਇਹਨੇ ਦੇਸ਼ ਦੇ ਵਿੱਚ ਨਵੀਂ ਸਰਕਾਰ ਬਣਾਉਣੀ ਹੈ ਤਾਂ ਕਿ ਦੇਸ਼ ਸਹੀ ਤਰੀਕੇ ਨਾਲ ਚੱਲ ਸਕੇ। ਸੋ ਅੱਜ ਕਾਫੀ ਹੱਦ ਤੱਕ ਲੋਕਾਂ 'ਚ ਫਰਕ ਪਿਆ, ਪਰ ਫਿਰ ਵੀ ਉਹ ਚੀਜ਼ਾਂ ਕਿਤੇ ਨਾ ਕਿਤੇ ਉਹਨਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈ। ਭਾਵੇਂ ਕੋਈ ਸਬਜੈਕਟ ਸਾਡੇ ਨਹੀਂ ਹੈਗੇ, ਪਰ ਜਦੋਂ ਪਬਲਿਕ ਕੋਲ ਵੋਟ ਮੰਗਣ ਜਾਂਦਾ, ਉਹ ਤੇ ਸਮਝਦਾ ਵੀ ਇਹਨੇ ਸਭ ਕੁਝ ਸ਼ਾਇਦ ਕਰ ਦੇਣਾ ਹੈ। ਉਹ ਚੀਜ਼ਾਂ ਬਣੀਆਂ ਨੇ। ਔਰ ਜਿਹੜਾ ਜਿਵੇਂ ਹੁਣ ਸਾਡੇ ਹੁਣ ਅੰਮ੍ਰਿਤਸਰ 'ਚ ਹੈ, ਸਰਕਾਰ ਨੇ 2 ਸਾਲ ਤੋਂ ਇਲੈਕਸ਼ਨ ਹੀ ਨਹੀਂ ਕਰਾਈ ਕਾਰਪੋਰੇਸ਼ਨ ਦੀ। ਜਦੋਂ ਇਲੈਕਸ਼ਨ ਹੋਊਗੀ ਨਹੀਂ, ਕੌਂਸਲਰ ਨਹੀਂ ਬਣਾਉਂਗੇ, ਇਹ ਮੁਸ਼ਕਲਾਂ ਦਾ ਹੱਲ ਕੌਣ ਕਰੂਗਾ? ਟੋਇਆਂ ਦੀਆਂ, ਸੀਵਰੇਜ ਦੀਆਂ, ਪਾਣੀ ਦੀਆਂ। ਹੁਣ ਅੱਧਾ ਸ਼ਹਿਰ ਗੰਦਾ ਪਾਣੀ ਆ ਰਿਹਾ।
ਜਿਹੜੇ ਲੋਕਲ MLAs ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਫਿਰ ਉਹਨਾਂ ਦਾ ਕੀ ਜਵਾਬ ਹੁੰਦਾ?
ਲੋਕਲ MLA ਉਹ ਫੋਨ ਕਰ ਦਿੰਦੇ ਆ, ਪਰ ਇਹ ਦੇਖੋ, ਜਿਹੜਾ ਸਟਰਕਚਰ ਬਣਿਆ ਸੀ, ਸੰਵਿਧਾਨ ਨੇ ਬਣਾਇਆ ਵੀ ਜੇ ਲੋਕਲ MLA ਇੰਨੇ ਕੰਮ ਕਰ ਸਕਦਾ ਹੁੰਦਾ ਇਕੱਲਾ ਬਹਿ ਕੇ, ਸਾਰੀ ਦਿਹਾੜੀ ਕਿਵੇਂ ਗਲੀਆਂ ਸਾਰੀਆਂ ਚੈੱਕ ਕਰ ਸਕਦਾ?
ਹੂੰ। ਹੂੰ।
ਉਹਦੇ ਵਾਸਤੇ ਕਾਉਂਸਲਰ ਸੀ ਥੱਲੇ, ਇੱਕ ਲੋਕਲ ਥੱਲੇ MLA ਥੱਲੇ 18 ਤੋਂ 20 ਕਾਉਂਸਲਰ ਨੇ,
ਹੂੰ। ਹੂੰ।
ਮਤਲਬ ਉਹਨੂੰ 18-20 ਹਿੱਸਿਆਂ 'ਚ ਵੰਡਿਆ ਉਹ ਕਨਸਟੀਚੁਐਂਸੀ ਨੂੰ, ਤਾਂ ਕਿ ਉਹ 18-20 ਬੰਦੇ ਨੇ ਉਹ ਉਹਨਾਂ ਦੀਆਂ ਮੁਸ਼ਕਲਾਂ ਵੇਖਣ ਬਣਾਇਆ।
ਹੂੰ।
ਇਹ ਸਟਰਕਚਰ ਤੇ ਬਹੁਤ ਵਧੀਆ ਬਣਿਆ ਵੀ ਥੱਲੇ ਤੋਂ ਲੈ ਕੇ ਉੱਤੇ ਤੱਕ ਹਰ ਇੱਕ ਦੀ ਡਿਊਟੀ ਹੈ।
ਹੂੰ।
ਉਹ ਲੋਕਲ MLA ਕਿੱਦਾਂ ਕਾਉਂਸਲਰ ਦੀ ਡਿਊਟੀ ਕਰ ਸਕਦੇ ਆ?
ਹੂੰ।
ਔਰ ਇਹਨਾਂ ਦੀ ਗਲਤੀ ਹੈ, ਇਹਨਾਂ ਨੂੰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਸੀ ਵੀ ਸਾਨੂੰ ਕਾਉਂਸਲਰ ਦਿਓ। ਇਹ ਲੋਕਲ MLA ਦੀ ਗਲਤੀ ਇਹ ਹੈ ਕਿ ਇਹ ਆਪਣੀ ਡਿਕਟੇਟਰਸ਼ਿਪ ਰੱਖਣ ਵਾਸਤੇ ਕਿ ਲੋਕ ਮੇਰੇ ਕੋਲ ਹੀ ਆਉਣ,
ਹੂੰ। ਵੋਟਾਂ ਨਹੀਂ ਕਰਾ ਰਹੇ, ਵੋਟਾਂ ਨਹੀਂ ਕਰਾ ਰਹੇ MC ਦੀਆਂ।
ਨਹੀਂ ਕਰਾਈਆਂ ਨਾ MC ਦੀਆਂ, ਨਾ ਜ਼ਿਲ੍ਹਾ ਪ੍ਰੀਸ਼ਦ, ਨਾ ਬਲਾਕ ਸੰਮਤੀ, ਨਾ ਸਰਪੰਚ।
ਹੂੰ। ਹੂੰ।
ਕਰੋਗੇ ਕੀ?
ਕਹਿੰਦੇ ਲੋਕ ਸਭਾ ਚੋਣਾਂ ਤੋਂ ਬਾਅਦ ਸਰਪੰਚ ਦੀਆਂ ਚੋਣਾਂ ਹੋਣਗੀਆਂ। ਬਹੁਤ ਪਿੰਡਾਂ ਦੇ ਵਿੱਚ ਇਹ ਗੱਲ ਦਾ ਵੀ ਲਾਲਚ ਦਿੱਤਾ ਜਾ ਰਿਹਾ ਹੈਗਾ।
ਇਹੋ ਹੀ ਗਲਤੀ ਨਹੀਂ। ਹਾਂ, ਇਹੋ ਹੀ ਨਾ। ਵੇਖੋ, ਇੱਕ ਇਹੋ ਜਿਹੀਆਂ ਸਰਕਾਰਾਂ ਹੋ ਗਈਆਂ ਨੇ, ਮਤਲਬ ਇੱਕ ਸਰਪੰਚੀ ਵਾਸਤੇ ਚਾਰ ਚਾਰ ਬੰਦੇ, ਚਲੋ ਹੁੰਦਾ ਹੀ ਆ ਪਿੰਡਾਂ 'ਚ, ਮੈਂ ਲੈਣਾ ਮੈਂ ਲੈਣਾ, ਉਹ ਵਿਖਾ ਕੇ ਉਹਨਾਂ ਨੂੰ ਕਹਿੰਦੇ ਪਹਿਲਾਂ ਵੋਟਾਂ ਪਾ।
ਹੂੰ। ਹੂੰ।
ਭਈ ਵੋਟਾਂ ਤੇ ਕੰਮ ਨੂੰ ਹੁੰਦੀਆਂ, ਤੁਸੀਂ ਕੰਮ ਕਹਿੰਦੇ ਹੋ ਵੀ ਆਹ ਅਸੀਂ ਕੰਮ ਕੀਤੇ ਆ ਸਰਕਾਰ ਨੇ ਸਾਡੀ ਨੇ।
ਹੂੰ। ਇੱਕ ਔਜਲਾ ਸਾਹਿਬ, ਲੋਕਾਂ ਦੇ ਮਨ 'ਚ ਇਹ ਬੜਾ ਬੈਠਿਆ ਹੋਇਆ ਕਿ ਇੱਕ ਸਾਲ ਦੇ MP lead fund ਜਿਹੜਾ ਮਿਲਦਾ ਹੈਗਾ 5 ਕਰੋੜ ਰੁਪਇਆ ਮਿਲਦਾ, ਅਤੇ ਤੁਸੀਂ ਕਿੰਨੀਆਂ ਟਰਮਾਂ ਜਿਹੜੀਆਂ ਦੋ ਟਰਮਾਂ ਤੁਸੀਂ ਹੰਢਾ ਚੁੱਕੇ ਹੋ, ਅਤੇ ਤੁਹਾਨੂੰ ਲੱਗਦਾ ਕਿ ਜਿੰਨੇ ਦੋ ਟਰਮਾਂ ਦੇ ਜਿਹੜੇ 25 ਕਰੋੜ ਮੰਨ ਲਓ ਇੱਕ ਟਰਮ ਦਾ ਆਪਾਂ ਲਾਈਏ ਤਾਂ ਉਹ ਪੂਰੇ ਦਾ ਪੂਰਾ ਅੰਮ੍ਰਿਤਸਰ ਸਾਹਿਬ ਦੇ ਉੱਪਰ ਲੱਗ ਚੁੱਕਿਆ?
ਨਹੀਂ ਦੇਖੋ, ਮੈਨੂੰ ਮਿਲਿਆ ਸੀ ਜਦੋਂ ਪਹਿਲੀ ਟਰਮ ਸੀ, ਉਦੋਂ ਇੱਕ ਸਾਲ ਦਾ ਮੈਂ ਵੰਡਿਆ ਸੀ।
ਹੂੰ।
ਪਹਿਲਾ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਵੰਡਿਆ 5 ਕਰੋੜ ਉਦੋਂ ਵੰਡਿਆ ਸੀ ਤੇ 15 ਕਰੋੜ ਐਤਕੀ, 2 ਸਾਲ ਦਾ ਆਇਆ ਨਹੀਂ,
ਜੀ। ਹੂੰ। ਹੂੰ। ਜੀ।
2 ਸਾਲ ਦੇ ਪੈਸੇ ਆਏ ਨਹੀਂ।
ਹੂੰ। ਹੂੰ।
ਕਰੀਬ 20 ਕਰੋੜ ਰੁਪਇਆ ਟੋਟਲ 7 ਸਾਲਾਂ 'ਚ। ਉਹ ਤੇ ਪੀਨਟ ਹੈ, ਕੁਛ ਵੀ ਨਹੀਂਗਾ।
ਹੂੰ।
ਪਰ ਉਹ ਵੀ ਜ਼ਿਆਦਾਤਰ ਮੈਂ ਸਕੂਲਾਂ ਤੇ ਲਾਏ, ਹਸਪੀਟਲ, ਸਕੂਲ, ਇੱਕ ਵੱਡੀ ਸੈਰਗਾਹ ਬਣਾਈ ਹੈ ਨਹਿਰ ਦੇ ਉੱਤੇ ਸੰਤ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੇ ਵਾਲਿਆਂ ਨੇ, ਉਹਨਾਂ ਦੇ ਸਹਿਯੋਗ ਨਾਲ 1 ਕਰੋੜ ਰੁਪਇਆ ਉੱਥੇ ਲਾਇਆ।
ਹੂੰ।
ਮਤਲਬ ਮੇਰਾ ਫੋਕਸ ਇਹ ਹੁੰਦਾ ਵੀ ਮੈਂ ਪੈਸੇ ਉੱਥੇ ਲਾਵਾਂ ਜਿੱਥੇ ਇੱਕ ਬਹੁਤ ਲੰਬਾ ਸਮਾਂ ਉਸ ਪੈਸੇ ਦੀ ਯੂਟਿਲਾਈਜੇਸ਼ਨ ਹੋਵੇ, ਇੱਕ ਬਹੁਤ ਲੋਕਾਂ ਨੂੰ ਉਹਦਾ ਫਾਇਦਾ ਹੋਵੇ, ਕਿਸੇ ਵਿਅਕਤੀ ਵਿਸ਼ੇਸ਼ ਤੇ ਜਾਂ ਕਿਸੇ ਚਾਰ ਬੰਦਿਆਂ ਨੂੰ ਫਾਇਦਾ ਨਾ ਹੋਵੇ।
ਹੂੰ। ਹੂੰ। ਹੂੰ।
ਜੇ ਸਕੂਲਾਂ 'ਚ ਲੱਗੇ ਆ ਤੇ ਸਾਰੇ ਪਿੰਡ ਨੂੰ ਫਾਇਦਾ, ਜੇ ਸੈਰਗਾਹ ਬਣੀ ਆ ਉਸ ਰਹਿੰਦੇ ਸਾਰੇ ਲੋਕਾਂ ਨੂੰ ਫਾਇਦਾ।
ਹੂੰ। ਹੂੰ।
ਸੋ ਮੇਰਾ ਫੋਕਸ ਇਸ ਚੀਜ਼ ਤੇ ਹੈ। ਬਾਕੀ 7-8 ਹਜ਼ਾਰ ਕਰੋੜ, 7000 ਕਰੋੜ ਦੇ ਮੇਰੇ ਖਿਆਲ ਨਵੇਂ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ, ਇਹ ਤਾਂ ਕੁਛ ਵੀ ਨਹੀਂ ਗਾ, 15 ਕਰੋੜ ਕੀ ਹੈ ਉਹਦੇ 'ਚ?
ਹੂੰ। ਇੱਕ ਤੁਸੀਂ ਕੱਲ੍ਹ ਸਪੀਚ ਤੁਹਾਡੀ ਜੋ ਤੁਸੀਂ ਦਿੱਤੀ ਤਾਂ ਉਹਦੇ ਵਿੱਚ ਤੁਸੀਂ ਦੋ ਤਿੰਨ ਗੱਲਾਂ ਬੋਲੀਆਂ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਤੁਸੀਂ ਡਾਕਟਰ ਮਨਮੋਹਨ ਸਿੰਘ ਉਹਨਾਂ ਦਾ ਜ਼ਿਕਰ ਕੀਤਾ ਕਿ ਜਦੋਂ ਉਹਨਾਂ ਦੀ ਸਰਕਾਰ ਸੀ ਤਾਂ ਉਦੋਂ ਅੰਮ੍ਰਿਤਸਰ ਦੇ ਵਿੱਚ ਕਾਫੀ ਜ਼ਿਆਦਾ ਡਿਵੈਲਪਮੈਂਟ ਜਿਹੜੀ ਆ ਹੋਈ, ਪ੍ਰੋਜੈਕਟ ਨਵੇਂ ਨਵੇਂ ਲੱਗੇ।
ਬਿਲਕੁਲ, ਅੰਮ੍ਰਿਤਸਰ ਡਾਕਟਰ ਜੀ ਮਨਮੋਹਨ ਸਿੰਘ ਸੀ, ਬਹੁਤ ਮਤਲਬ ਕੰਮ ਹੋਇਆ। ਉਹਨਾਂ ਨੇ ਬੜੇ ਪ੍ਰੋਜੈਕਟ ਦਿੱਤੇ, Central university, IIM, software technology park, sewerage Amritsar ਨੂੰ 206 ਕਰੋੜ ਰੁਪਈਆ, ਜਿੰਨੇ ਵੀ ਆ ਨਾਲੇ ਨੇ ਸਾਰਿਆਂ ਦੇ ਪਾਣੀ ਨਾ ਪਵੇ ਇਹਨਾਂ 'ਚ ਸੀਵਰੇਜ ਦਿੱਤਾ ਡਾਕਟਰ ਮਨਮੋਹਨ ਸਿੰਘ ਨੇ। ਐਲੀਵੇਟਰ ਰੋਡ ਅੰਮ੍ਰਿਤਸਰ ਨੂੰ ਦਿੱਤੀ, ਫਿਰ ਹਾਰਟੀਕਲਚਰ ਯੂਨੀਵਰਸਿਟੀ ਦਿੱਤੀ, software technology park Patti Makhu link doctor Manmohan Singh ਦੀ ਦੇਣ, Express Way ਡਾਕਟਰ ਮਨਮੋਹਨ ਸਿੰਘ ਜੀ ਦਾ ਸੁਪਨਾ, ਸਾਰੇ ਕੰਮ ਉਹਨਾਂ ਦੇ ਸੀ। ਮੁਸ਼ਕਲ ਇਸ ਗੱਲ ਦੀ ਰਹੀ ਵੀ ਜਿਹੜੀ ਉਸ ਤੋਂ ਬਾਅਦ ਸਰਕਾਰ ਆਈ, ਰਾਜ ਸਰਕਾਰ ਆਈ ਆ, ਉਹਨੇ ਬਿਲਕੁਲ ਧਿਆਨ ਨਹੀਂ ਦਿੱਤਾ। ਉਹਦਾ ਫਰਜ਼ ਬਣਦਾ ਸੀ ਕਿ ਇਹਨਾਂ ਪ੍ਰੋਜੈਕਟਾਂ ਤੇ ਵਰਕ ਕਰਦੇ, ਕਿਉਂਕਿ ਸਰਕਾਰ ਨੇ ਤਾਂ ਅਲਾਉਡ ਕਰਤਾ ਉੱਤੋਂ। ਹੁਣ ਬੜੀਆਂ ਫਾਰਮੈਲਿਟੀਜ਼ ਹੁੰਦੀਆਂ ਨੇ, ਸਟੇਟ ਗਵਰਨਮੈਂਟ ਨੇ ਪੂਰੀਆਂ ਕਰਨੀਆਂ ਹੁੰਦੀਆਂ, ਪਰ ਉਹਨਾਂ ਦਾ ਧਿਆਨ ਕੀ ਹੁੰਦਾ? ਸਾਡੀ ਮੁਸ਼ਕਲ ਕੀ ਹੈ ਕਿ ਜਿਹੜਾ ਬਹੁਤੀ ਸਰਕਾਰ ਬਣਦੀ ਹੈ, ਉਹ ਬਣਦੀ ਹੈ ਮਾਲਵੇ ਖਿੱਤੇ ਚੋਂ।
69 ਸੀਟਾਂ ਆ ਜਾਂਦੀਆਂ ਨੇ।
69 ਸੀਟਾਂ ਸੀਐਮ
ਮਾਲਵੇ ਦਾ ਹੀ ਕਿਹਾ ਜਾਂਦਾ ਹੈ।
ਪਰ ਸੀਐਮ ਕੰਮ ਨਹੀਂ ਕਰਦੇ। ਸੀਐਮ ਕੀ ਕਰਦੇ ਆ? ਸੀਐਮ ਦੇਖੋ, ਜਿਹੜਾ ਸੀਐਮ ਹੈ ਬਹੁਤ ਵੱਡੀ ਪਾਵਰ ਹੁੰਦਾ। ਸੀਐਮ ਜਿੰਨਾ ਮਰਜ਼ੀ ਆਪਣੇ ਇਲਾਕੇ ਨੂੰ ਸਵਾਰ ਸਕਦਾ, ਪਰ ਉਹ ਕੀ ਕਰਦੇ, ਜਿਹੜੇ ਪ੍ਰੋਜੈਕਟ ਸਾਨੂੰ ਮਿਲਦੇ ਆ, ਕਿਉਂਕਿ ਹਰਿਮੰਦਰ ਸਾਹਿਬ ਕਰਕੇ ਲੋਕ ਇੱਥੇ ਬਹੁਤ ਆਸਥਾ ਰੱਖਦੇ ਆ। ਹੁਣ ਸਾਨੂੰ ਪ੍ਰੋਜੈਕਟ ਮਿਲੇ ਸਾਰੇ, ਤੇ ਉਦੋਂ ਬਾਦਲ ਸਰਕਾਰ ਸੀ ਕਿ ਅਕਾਲੀ ਬੀਜੇਪੀ, ਸੈਂਟਰ ਯੂਨੀਵਰਸਿਟੀ ਇਹ ਬਠਿੰਡੇ ਲੈ ਗਏ। ਕਹਿੰਦੇ ਅੰਮ੍ਰਿਤਸਰ ਜਗ੍ਹਾ ਹੀ ਨਹੀਂ, ਲਿਖਾ ਲਿਆ ਕਿ ਅੰਮ੍ਰਿਤਸਰ ਜਗ੍ਹਾ ਨਹੀਂ। ਦੱਸੋ, ਅੰਮ੍ਰਿਤਸਰ ਥਾਂ ਹੀ ਨਹੀਂਗਾ। ਬਠਿੰਡੇ ਇੱਕ ਜਗ੍ਹਾ ਤੇ ਜ਼ਮੀਨ ਲੈ ਕੇ ਇਹਨਾਂ ਨੇ ਤੇ ਉਹਨੂੰ ਮਹਿੰਗੇ ਭਾਅ ਤੇ ਪਾ ਕੇ ਨਾਲੇ ਉਹ ਵੀ ਨਾਲੇ ਇਹਨਾਂ ਕਮਾਈ ਕਰ ਲਈ।
ਜਿਹੜੀ ਬਠਿੰਡੇ ਸੈਂਟਰਲ ਯੂਨੀਵਰਸਿਟੀ, ਉਹ ਅੰਮ੍ਰਿਤਸਰ ਸਾਹਿਬ ਹੋਣੀ ਸੀ।
ਅੰਮ੍ਰਿਤਸਰ ਸਾਹਿਬ ਦੀ ਸੀ, ਡਾਕਟਰ ਮਨਮੋਹਨ ਸਿੰਘ ਨੇ ਦਿੱਤੀ। ਅੱਛਾ ਵੇਖੋ,
ਉਹ ਵੋਟਾਂ ਹੀ ਇਹ ਗੱਲ ਤੇ ਮੰਗਦੇ ਨੇ, ਕਹਿੰਦੇ ਸੈਂਟਰਲ ਯੂਨੀਵਰਸਿਟੀ ਅਸੀਂ ਇੱਥੇ ਲਿਆਂਦੀ, ਅਸੀਂ ਏਮਜ਼ ਲਿਆਂਦਾ, ਕਹਿੰਦੇ ਫਲਾਈਓਵਰ ਜਿੰਨੇ ਬਣੇ ਸਾਰੇ ਸਾਡੇ ਰਾਜ 'ਚ ਬਣੇ ਨੇ।
ਖੋਹ ਕੇ ਲਿਆਂਦੀ, ਇਹ ਵੀ ਦੱਸਣ ਖੋਹ ਕੇ ਲਿਆਂਦੀ। ਮੈਂ ਨਾ ਖੋਹ ਕੇ ਖੜੀ ਸਾਡੀ। ਸਾਡੇ ਤੇ ਲੀਡਰ, ਮਤਲਬ ਦੇਖੋ, ਉਹਨਾਂ ਨੂੰ ਇਹ ਦੱਸੋ ਵੀ ਕਿ ਕਿਸੇ ਦਾ ਸਮਾਨ ਚੁੱਕਣਾ ਇਹ ਚੰਗੀ ਗੱਲ ਹੈ? ਕਿਸੇ ਦਾ ਸਮਾਨ ਚੁੱਕ ਕੇ ਲੈ ਜਾਣਾ ਇਹ ਚੰਗੀ ਗੱਲ ਹੈ? ਤੁਸੀਂ ਮੁੱਖ ਮੰਤਰੀ ਸੋ, ਅੱਜ ਤਾਂ ਹੀ ਤੁਹਾਡੀ ਤਿੰਨਾਂ ਦੀ ਹਾਲਤ ਹੋਈ ਹੈ। ਤੁਸੀਂ ਸਾਡੀ ਸਾਡੇ ਕੋਲ ਰਹਿਣ ਦਿੰਦੇ, ਇੱਕ ਆਪਣੀ ਹੋਰ ਲੈ ਆਉਂਦੇ ਯੂਨੀਵਰਸਿਟੀ, ਕੋਈ ਕਮੀ ਥੋੜਾ ਉੱਥੇ, ਤੁਸੀਂ ਜੋ ਮਰਜ਼ੀ ਖੜਾ ਕਰ ਲਓ। ਪਰ ਤੁਸੀਂ ਉਹੀ ਆਦਤ ਰੱਖੀ ਹੈ ਵੀ ਠੱਗੀ ਇੱਧਰੋਂ ਹੀ ਮਾਰ ਲਓ, ਉੱਧਰੋਂ ਹੀ ਮਾਰ ਲਓ। ਅੱਜ ਸੈਂਟਰ ਯੂਨੀਵਰਸਿਟੀ ਵੇਖੋ, ਉੱਥੇ ਜਿਹੜੀ ਗਈ ਹੈ, ਉਹ ਚੱਲ ਨਹੀਂ ਪਾ ਰਹੀ। ਕਿਉਂ? ਕਿਉਂਕਿ ਉਹ ਇੱਕ ਬਿਲਕੁਲ ਉਹ ਸ਼ਹਿਰ ਚਲਾਤੀ ਜਿੱਥੇ ਇਨਫਰਾਸਟ੍ਰਕਚਰ ਨਹੀਂ ਹੈਗਾ। ਉਹਦਾ ਰੈਂਕ ਸਭ ਤੋਂ ਥੱਲੇ ਹੈ। ਸੈਂਟਰ ਯੂਨੀਵਰਸਿਟੀ ਸਾਡੀ ਗਈ, ਏਮਸ ਚਲੇਗਾ ਹਸਪੀਟਲ ਸਾਨੂੰ ਚਾਹੀਦਾ ਸੀ। ਸਾਡੇ ਕੋਈ ਵੀ ਪੋਲੀਟੀਕਲ ਬੰਦਾ, ਕਿਸੇ ਨੇ ਵੀ ਇਹਨਾਂ ਚੀਜ਼ਾਂ ਦਾ ਦੁਹਾਈ ਨਹੀਂ ਪਾਈ। ਜਿਹੜੇ ਅੱਜ ਸੋ ਕਾਲਡ ਲੀਡਰ ਇਲੈਕਸ਼ਨਾਂ 'ਚ ਖਲੋਤੇ ਨੇ ਅਕਾਲੀ ਬੀਜੇਪੀ ਦੇ, ਬੋਲੇ ਹੀ ਨਹੀਂ ਮੂੰਹ ਚੋਂ। ਕਿਉਂ? ਕਿਉਂਕਿ ਇਹਨਾਂ ਬਹੁਤ ਵੱਡੇ ਭ੍ਰਿਸ਼ਟਾਚਾਰ ਇੱਥੇ ਕੀਤੇ ਸੀ, ਇਹਨਾਂ ਨੇ ਬਹੁਤ ਵੱਡੀ ਗੁੰਡਾਗਰਦੀ ਅੰਮ੍ਰਿਤਸਰ ਕੀਤੀ ਹੈ। ਨਾ ਇਹ ਉੱਥੇ ਬੋਲੇ ਉਹਦੇ ਵਿਰੁੱਧ, ਨਾ ਇਹ ਕਦੀ ਵਿਧਾਨ ਸਭਾ 'ਚ ਬੋਲੇ।
ਔਰ ਇਹੀ ਕਾਰਨ ਹੈ ਕਿ ਅੰਮ੍ਰਿਤਸਰ ਨਾਲ ਬਹੁਤ ਵੱਡਾ ਧੋਖਾ ਹੈ। ਵਰਲਡ ਕਲਾਸ ਯੂਨੀਵਰਸਿਟੀ ਕੁੱਕੜਾਂ ਵਾਲੇ ਲਾਗੇ ਜ਼ਮੀਨ ਐਕਵਾਇਰ ਹੋ ਗਈ, ਮਤਲਬ ਜਿਹੜੀਆਂ ਬੇਸਿਕ ਕੰਮ ਸੀ ਉਹ ਪੂਰਾ ਹੋ ਗਿਆ।
ਹੂੰ
ਦੋ ਮੰਤਰੀਆਂ ਦੀ ਲੜਾਈ ਪੈ ਗਈ ਕਿ ਜ਼ਮੀਨ ਸਸਤੇ ਭਾਅ ਮੈਂ ਖਰੀਦੀ ਹੈ, ਤੂੰ ਕਹੇ ਮੈਂ ਖਰੀਦਣੀ ਆ, ਤੇ ਮਹਿੰਗੀਆਂ ਇੱਕ ਹੀ ਕਰਦੇ, ਪਹਿਲਾਂ ਜ਼ਮੀਨਾਂ ਸਸਤੀਆਂ ਕਰਦੇ, ਮਹਿੰਗੀਆਂ ਪਾਉਂਦੇ ਆ।
ਹੂੰ
ਉਹਦਾ ਰੌਲਾ ਪੈ ਗਿਆ ਤੇ ਉਹ ਰੌਲੇ ਦੇ ਵਿੱਚੋਂ ਯੂਨੀਵਰਸਿਟੀ ਵੀ ਸਾਡੀ ਖੁੱਸ ਗਈ।
ਹੂੰ
ਇੱਦਾਂ ਦੀ ਤੇ ਸਾਡੀ ਲੀਡਰਸ਼ਿਪ ਰਹੀ ਹੈ। ਹੁਣ ਅਸੀਂ ਬਣੇ ਆ, Express Way ਵੀ ਪਰਿਓਂ ਲੈ ਗਏ ਸੀ, ਮੈਂ Express Way ਵੀ ਲੜ ਕੇ ਇੱਥੇ ਲੈ ਕੇ ਆਇਆ, ਜਲੰਧਰੋਂ ਪਰਾਂ ਨੂੰ ਮੋੜਤਾ ਸੀ।
ਹੂੰ
IIM 2014 ਦੀ ਜ਼ਮੀਨ ਮਿਲੀ ਆ, ਉਹ 'ਚ ਕੋਈ ਸ਼ੱਕ ਨਹੀਂ, ਪਰ 2014 ਤੋਂ ਬਾਅਦ ਇਹਨਾਂ ਗੋਡੇ ਟੇਕ ਤੇ ਉਹ ਕਹਿਣ ਅਸੀਂ ਮਾਲਵੇ ਖੜਨਾ, ਚੁੱਪ ਕਰ ਗਏ।
ਹੂੰ
17 ਜਦੋਂ ਮੈਂ ਬਣਿਆ, ਮੈਂ ਜਾ ਕੇ ਵੇਖਿਆ, ਮੈਂ ਕਿਹਾ 6 IIM ਬਣੇ ਆ ਸਾਰੇ ਇੰਡੀਆ, 6 ਦਿੱਤੇ ਡਾਕਟਰ ਮਨਮੋਹਨ ਸਿੰਘ ਜੀ ਨੇ, 5 ਬਣ ਕੇ ਤਿਆਰ ਹੋ ਗਏ 17 ਚ, ਚੱਲ ਰਹੇ ਨੇ ਵੈਲ, ਪਰ ਸਾਡੇ ਵਾਲਾ ਕਦੇ ਦੇਖਦਾ ਹੀ ਨਹੀਂ।
ਹੂੰ ਛੇ ਨੇ। ਹੂੰ ਹੂੰ ਰੁਕਾਵਟ ਕੌਣ ਬਣ ਰਿਹਾ ਫਿਰ?
ਰੁਕਾਵਟ ਸਟੇਟ ਗਵਰਨਮੈਂਟ ਜਿਹੜੀ ਉਦੋਂ ਅਕਾਲੀ ਬੀਜੇਪੀ, ਉਹ ਚਾਹੁੰਦੇ ਸੀ ਇਹਨੂੰ ਉੱਥੇ ਲੈ ਕੇ ਜਾਣਾ, ਅੰਮ੍ਰਿਤਸਰ ਨਹੀਂ ਮਿਲੇ।
ਇਹਨੂੰ ਬਠਿੰਡੇ।
ਹਾਂ, ਉਹ ਚਾਹੁੰਦੇ ਸੀ ਇਹਦੇ ਲਾਗੇ ਲੈ ਜਾਓ, ਚੰਡੀਗੜ੍ਹ ਦੇ ਲਾਗੇ ਜਾਂ ਬਠਿੰਡੇ ਲਾਗੇ ਜਾਂ ਲੁਧਿਆਣੇ ਲਾਗੇ, ਇੱਥੇ ਨਹੀਂ।
ਹੂੰ ਹੂੰ
ਫਿਰ ਸੌਫਟਵੇਅਰ ਟੈਕਨੋਲੋਜੀ ਪਾਰਕ, ਉਹ ਕਹਿਣ ਇਹਨੂੰ ਮੋਹਾਲੀ ਲੈ ਜਾਓ ਜਾਂ ਲੁਧਿਆਣੇ ਭੇਜ ਦਿਓ।
ਹੂੰ
ਮੈਂ ਕਿਹਾ ਚੰਗਾ ਕਮਾਲ ਹੈ ਤੁਹਾਡਾ ਯਾਰ, ਅਸੀਂ ਲੋਕ ਵੀ ਹੈਗੇ ਆ, ਸਾਡੇ ਵੀ ਇੱਥੇ ਬੱਚੇ ਨੇ, ਸਾਡਾ ਵੀ ਭਵਿੱਖ ਆ, ਸਾਡਾ ਵੀ ਬੱਚਿਆਂ ਦਾ ਫਿਊਚਰ ਆ ਸਾਡੇ ਸ਼ਹਿਰ ਦਾ, ਔਰ ਮੈਂ ਇੱਕ ਹਿਸਾਬ ਨਾਲ ਮੁਖੀ ਹਾਂ, ਤੇ ਮੈਂ ਇੱਕ ਚੀਜ਼ਾਂ ਕਿਵੇਂ ਬਰਦਾਸ਼ਤ ਕਰਾਂ ਜੀ?
ਹੂੰ
ਫਿਰ ਤਿੰਨੋਂ ਚੀਜ਼ਾਂ ਲੜ ਕੇ ਅੱਜ ਉੱਥੇ ਫੜੀਆਂ ਨੇ।
ਹੂੰ
ਪੱਟੀ ਮਖੂ ਲਿੰਕ ਦੀ ਲੜਾਈ ਲੜ ਰਹੇ। ਹੁਣ ਸਟੇਟ ਗਵਰਨਮੈਂਟ ਦੀ ਕੀ ਵੇਖੋ ਨਲਾਇਕੀ ਹੈ, 100 ਕਰੋੜ ਰੁਪਇਆ ਲੱਗਣਾ, 40 ਕਰੋੜ ਕਹਿੰਦੇ ਹੁਣ 100 ਹੋ ਜਾਊਗਾ।
ਹੂੰ
ਜ਼ਮੀਨ ਲੈ ਕੇ ਦੇਣੀ ਪੱਟੀ ਮਖੂ ਲਿੰਕ ਦੀ, ਪੈਸੇ ਨਹੀਂ ਦੇ ਰਹੇ। ਹਾਰਟੀਕਲਚਰ ਯੂਨੀਵਰਸਿਟੀ ਬਣਨੀ, 40 ਕਰੋੜ ਰੁਪਏ ਜ਼ਮੀਨ ਚਾਹੀਦੀ ਹੈ, 1000 ਕਰੋੜ ਦਾ ਪ੍ਰੋਜੈਕਟ ਇਹ ਹੈ ਹਾਰਟੀਕਲਚਰ। ਇੱਥੇ ਵੀ ਜ਼ੋਰ ਲੱਗਾ, ਇੱਥੇ ਮੈਂ ਸੁਣਾਇਆ ਖਰੀਆਂ ਖਰੀਆਂ CM ਨੂੰ, ਮੈਂ ਕਿਹਾ ਗਲਤੀ ਨਾ ਕਰ ਲਈ, ਅੰਮ੍ਰਿਤਸਰ ਨਹੀਂ ਵੜਨ ਦੇਣਾ।
ਹੂੰ ਹੂੰ
ਮੈਂ ਪਹਿਲਾਂ ਵੀ ਕਿਹਾ ਸੀ ਜਦੋਂ Express Way ਦੀ ਲੜਾਈ ਲੜੀ ਹਰਿਮੰਦਰ ਸਾਹਿਬ ਦੇ ਬਾਹਰ ਖੜ੍ਹ ਕੇ, ਮੈਂ ਕਿਹਾ ਤੁਸੀਂ ਜੇ ਸੋਚੋਗੇ ਨਾ ਵੀ ਅੰਮ੍ਰਿਤਸਰ ਦੇ ਪ੍ਰੋਜੈਕਟ ਲਿਜਾ ਕੇ ਤੇ ਫਿਰ ਤੁਸੀਂ ਅੰਮ੍ਰਿਤਸਰ ਆਓਗੇ ਤੇ ਅਸੀਂ ਤੁਹਾਡਾ welcome ਕਰਾਂਗੇ, ਬਿਲਕੁਲ ਨਹੀਂ ਹੋਊਗਾ। ਕਾਲੀਆਂ ਝੰਡੀਆਂ ਨਾਲ ਸਵਾਗਤ ਕਰੂੰਗਾ। ਤੇ ਮੈਂ ਚਲੋ
ਇਹ ਗੱਲ ਤੁਸੀਂ ਕੱਲ੍ਹ ਸਪੀਚ 'ਤੇ ਵੀ ਕਹੀ ਸੀ ਕਿ ਹਰਿਮੰਦਰ ਸਾਹਿਬ ਦੇ ਬਾਹਰ ਖੜ੍ਹ ਕੇ ਮੈਂ ਇਹ ਗੱਲ ਕਹੀ ਕਿ ਜੋ ਪ੍ਰੋਜੈਕਟ ਰੋਕਣਾ ਚਾਹੁੰਦਾ ਮੈਂ ਰੋਕਣ ਨਹੀਂ ਦਿਆਂਗਾ ਅੰਮ੍ਰਿਤਸਰ ਦੇ।
ਮੈਂ ਕਿਹਾ ਮੈਂ ਅੰਮ੍ਰਿਤਸਰ ਨਹੀਂ ਆਉਣ ਦੇਣਾ।
ਹੂੰ
ਅਸੀਂ ਕੋਈ ਇਹ ਗੱਲ ਨਹੀਂ ਕਿ ਅਸੀਂ ਵੀ ਗੁਰੂ ਦੇ ਇਸੇ ਪਰਮਾਤਮਾ ਦੇ ਬਣਾਏ ਆ ਔਰ ਸਾਡੀ ਸੇਵਾ ਵੀ ਪਰਮਾਤਮਾ ਨੇ ਲਾਈ ਹੈ, ਪਰ ਸਾਡੀ ਅੱਖਾਂ ਅੱਗੇ ਨਹੀਂ ਤੁਸੀਂ ਸਮਾਨ ਚੁੱਕੋਗੇ।
ਹੂੰ
ਤੁਸੀਂ ਤਾਂ ਸਗੋਂ ਸਾਨੂੰ ਦੇ ਕੇ ਜਾਓ, ਤੁਸੀਂ ਸਾਡਾ ਹੀ ਚੁੱਕ ਲੈਂਦੇ ਜੇ, ਸਾਡੇ ਦਿੱਤੇ ਪ੍ਰੋਜੈਕਟ ਸਾਡੇ ਕੋਲ ਲੈਂਦੇ ਜੇ।
ਹੂੰ ਹੂੰ
ਇਹਦੀ ਲੜਾਈ ਲੜੀ ਆਪਾਂ ਨੇ, ਔਰ ਅੱਜ ਮਹਾਰਾਜ ਦੀ ਕਿਰਪਾ ਹੈ ਕਿ ਇਹ ਵੀ ਲੜੀ ਨਵੇਂ ਨਵੇਂ ਵੀ ਲਿਆਂਦੇ ਨਾਲ।
ਹੂੰ
Ring Road 75 ਕਿਲੋਮੀਟਰ ਬਿਲਕੁਲ ਨਵਾਂ ਪ੍ਰੋਜੈਕਟ ਹੈ, ਇਹ ਫਲਾਈਟਾਂ ਦਾ ਨਵਾਂ ਆ, ਸਟੇਸ਼ਨ ਦਾ ਨਵਾਂ ਪ੍ਰੋਜੈਕਟ ਹੈ।
ਹੂੰ ਕਦੋਂ ਤੱਕ ਰੈਡੀ? ਵੈਸੇ ਤਾਂ ਮੈਨੂੰ ਲੱਗਦਾ ਅੰਮ੍ਰਿਤਸਰ ਤੋਂ ਦਿੱਲੀ ਜਾਂਦੇ ਨੂੰ 8-9 ਘੰਟੇ ਲੱਗਦੇ ਨੇ।
ਅੱਜ ਤੇ 9-10 ਘੰਟੇ ਲਾਉਂਦੇ, ਤੇ ਜੇ ਅੰਮ੍ਰਿਤਸਰੋਂ ਘਰੋਂ ਤੁਰੋਗੇ ਤੇ 4.5, ਜੇ ਬਾਈਪਾਸ ਤੋਂ ਗਿਣੋਗੇ ਤੇ 4।
ਹੂੰ ਹੂੰ
ਸੱਜੇ ਖੱਬੇ ਨਿਕਲਣਾ, ਜਿਵੇਂ ਹੁਣ ਫਰਜ਼ ਕਰੋ ਕਿ ਇਹਨੇ ਨਾਲੇ ਹੋਣਾ, ਉਹਨੇ ਬਾਬਾ ਬੁੱਢਾ ਸਾਹਿਬ ਜਾਣਾ ਤੇ ਰਿੰਗ ਰੋਡ ਤੋਂ ਪੈ ਕੇ ਨਿਕਲ ਜੂਗਾ, ਸ਼ਹਿਰ ਚ ਆਊਗਾ ਨਹੀਂ, ਪਿੰਡਾਂ 'ਚ ਨਹੀਂ ਜਾਊਗਾ।
ਹੂੰ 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 ਬਾਈਪਾਸ ਹੋਈ ਜਾ।
ਇੱਕ ਉਹਦਾ ਦੇਖੋ ਜਿਹੜਾ ਕੰਮ ਅਸੀਂ ਕੀਤਾ, ਇੱਕ ਤਾਂ ਉਹਦੇ ਨਾਲ ਲੋਕਾਂ ਦੀ ਸਮੇਂ ਦੀ ਬਚਤ ਹੋਣੀ ਹੈ, ਇੱਕ ਪੈਟਰੋਲ ਡੀਜ਼ਲ ਬਚਣਾ ਹੈ, ਇੱਕ ਐਕਸੀਡੈਂਟ ਘੱਟ ਹੋਣੇ ਹੈ।
ਸ਼ਹਿਰ 'ਚ ਐਂਟਰੀ ਲੋੜ ਨਹੀਂ ਹੈਗੀ। ਹੂੰ ਹੂੰ
ਜਿਹੜੇ ਸਭ ਤੋਂ ਚੀਜ਼ਾਂ ਅਹਿਮ ਨੇ, ਸਭ ਤੋਂ ਚੀਜ਼ਾਂ ਐਕਸੀਡੈਂਟ ਨਾ ਹੋਵੇ।
ਹੂੰ
ਹੁਣ ਜੇ ਤਿੰਨ ਚੀਜ਼ਾਂ ਇਹ ਲੋਕਾਂ ਲਈ ਹੈ ਤੇ ਇਹ ਬਹੁਤ ਲੰਬੇ ਸਮੇਂ ਤੱਕ ਇਹਨਾਂ ਨੂੰ ਫੈਸੀਲਿਟੇਟ ਕਰਨੇ, 50 ਸਾਲ ਉੱਤੇ ਅੱਗੇ ਤੱਕ, ਤੇ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਮਿਲਣਾ ਇਹਦਾ ਫਾਇਦਾ, ਸਾਰੇ ਵਰਗਾਂ ਦੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ।
ਹੂੰ
ਕਿਸੇ ਇੱਕ ਬੰਦੇ ਦਾ ਕੰਮ ਨਹੀਂ, ਇੱਕ ਬੰਦੇ ਵਾਸਤੇ ਨਹੀਂ ਕੀਤਾ।
ਹੂੰ। ਇੱਕ ਕੱਲ੍ਹ ਜਿਹੜੀ ਰੈਲੀ ਹੋਈ ਹੈ, ਉਹ ਰੈਲੀ ਦਾ ਕਹਿੰਦੇ ਇੱਕ ਇਹ ਵੀ ਚੀਜ਼ ਦੇਖੀ ਜਾ ਰਹੀ ਹੈ ਜਿਸ ਹਿਸਾਬ ਦੇ ਨਾਲ, ਹਾਲਾਂਕਿ ਸਚਿਨ ਪਾਇਲਟ ਆਏ ਅਤੇ ਉਹ ਰੈਲੀ ਸ਼ਹਿਰ ਦੀ ਬਜਾਏ ਉਹ ਤੁਸੀਂ ਚੂਜ਼ ਕੀਤਾ ਕਿ ਬਾਰਡਰ ਏਰੀਏ ਦੇ ਵਿੱਚ ਹੋਵੇ ਰੈਲੀ। ਮੈਨੂੰ ਲੱਗਦਾ ਕੋਈ ਲੀਡਰ ਨੇ ਹਜੇ ਤੱਕ ਇੱਦਾਂ ਨਹੀਂ ਕੀਤਾ ਕਿ ਕਿਉਂਕਿ ਬਾਰਡਰ ਏਰੀਏ ਨੂੰ ਇਗਨੋਰ ਹੀ ਕੀਤਾ ਜਾਂਦਾ ਲੀਡਰਾਂ ਦੇ ਵੱਲੋਂ, ਪਰ ਤੁਸੀਂ ਰੈਲੀ ਰੱਖੀ ਸਚਿਨ ਪਾਇਲਟ ਹੋਣਾ ਦੀ ਇੱਕ ਬਾਰਡਰ ਏਰੀਏ ਦੇ ਵਿੱਚ, ਇੱਕ ਰੂਰਲ ਏਰੀਏ ਦੇ ਵਿੱਚ।
ਦੇਖੋ ਗੱਲ ਇਹ ਹੈ, ਇਹ ਜਿਹੜੇ ਸੋਚਦੇ ਨੇ ਉਹਨਾਂ ਤਾਂ ਹੀ ਉਹਦੇ ਪਿੱਛੇ ਰਹਿ ਗਏ ਨੇ।
ਹੂੰ
ਹੁਣ ਇਕੁਅਲ ਹੈ ਸਾਰਾ, ਵੋਟ ਸਾਰਿਆਂ ਦੀ ਇਕੁਅਲ ਹੈ।
ਹੂੰ
ਤੇ ਮੇਰਾ ਮੰਨਣਾ ਸੀ ਕਿ ਜਿਹੜੇ ਸਾਡੇ ਲੀਡਰ ਨੇ, ਤੇ ਨਾਲੇ ਸਚਿਨ ਪਾਇਲਟ ਹੋਣੀ ਵੀ ਇੱਥੋਂ ਹੀ ਆਏ ਨੇ, ਉਹਨਾਂ ਦੀ ਆਪ ਫੈਨ ਫੋਲੋਇੰਗ ਬਹੁਤ ਹੈ ਤੇ ਆਮ ਲੋਕ ਹੀ ਉਹਨਾਂ ਨੂੰ ਫੋਲੋ ਕਰਦੇ ਨੇ।
ਹੂੰ ਹੂੰ
ਸੋ ਮੇਰਾ ਮੰਨਣਾ ਸੀ ਕਿ ਇਹਨਾਂ ਲੋਕਾਂ ਨੂੰ ਉਹਨਾਂ ਲੋਕਾਂ 'ਚ ਜਾਣਾ ਚਾਹੀਦਾ ਔਰ ਉਹਨਾਂ ਨੂੰ ਪਤਾ ਲੱਗਣ ਕਿ ਇਹ ਲੀਡਰ ਸਾਡੇ ਕੋਲ ਆਏ ਨੇ।
ਹੂੰ
ਇਸ ਕਰਕੇ ਮੈਂ ਉੱਧਰ ਰੱਖੀ ਸੀ ਇਹ ਰੈਲੀ ਔਰ ਉਹਦਾ ਲੋਕਾਂ 'ਚ ਅੱਛਾ ਮੈਸੇਜ ਵੀ ਗਿਆ।
ਹੂੰ ਹੂੰ। ਇੱਕ ਜੇ ਗੱਲ ਦੇਖੀਏ ਤਾਂ ਮੁਕਾਬਲਾ ਤੁਸੀਂ ਇੱਥੇ ਕਿਸ ਨਾਲ ਮੰਨਦੇ ਹੋ? ਆਮ ਆਦਮੀ ਦੇ ਵੱਲੋਂ ਕੁਲਦੀਪ ਧਾਲੀਵਾਲ ਹੋਣਾ ਦੇ ਦਾਅ ਖੇਡਿਆ ਗਿਆ, ਮੰਤਰੀ ਨੇ ਮੌਜੂਦਾ, ਦੂਜੇ ਪਾਸੇ ਅਨਿਲ ਜੋਸ਼ੀ ਨੇ ਅਤੇ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਹੋਣੀ ਦਿਨ ਰਾਤ ਇੱਕ ਕਰ ਰਹੇ ਨੇ ਉਹਨਾਂ ਨੂੰ ਜਿਤਾਉਣ ਦੇ ਲਈ, ਅਤੇ ਉਸ ਤੋਂ ਬਾਅਦ ਤਰਨਜੀਤ ਸੰਧੂ ਆ ਜਾਂਦੇ ਨੇ ਬੀਜੇਪੀ ਦੇ।
ਮੁਕਾਬਲਾ ਮੈਂ ਤੇ ਪਹਿਲੋਂ ਇਹ ਕਹਿਣਾ ਚਾਹੁੰਦਾ ਕਿ ਜਿੰਨੀਆਂ ਇਹਨਾਂ ਦੀਆਂ ਸਪੀਚ ਨੇ, ਪਹਿਲਾਂ ਸਪੀਚ ਕੱਢ ਕੇ ਵੇਖੋ ਵੀ ਉਹਨਾਂ 'ਚ ਹੈ ਕੀ ਹੈ।
ਹੂੰ।
ਸਵਾਏ ਮਾੜਾ ਕਹਿਣ ਤੋਂ, ਸਵਾਏ ਮਾੜਾ ਬੋਲਣ ਤੋਂ ਕੋਈ ਚੀਜ਼ ਹੈਗੀ ਆ?
ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰਦਾ।
ਤੁਸੀਂ ਆਪ ਚੈੱਕ ਕਰ ਲਿਓ। ਬਿਕਰਮ ਜੀ ਕਿੱਡੇ ਵੱਡੇ ਲੀਡਰ ਨੇ, ਉਹਨਾਂ ਦਾ ਕੋਈ ਵਿਜ਼ਨ ਹੈਗਾ ਵੀ ਸਟੇਟ ਸੈਂਟਰ ਗੌਰਮੈਂਟ ਆਪਾਂ ਚੇਂਜ ਕਰਨ ਜਾ ਰਹੇ ਹਾਂ, ਸੈਂਟਰ ਗੌਰਮੈਂਟ ਨੇ ਕੀ ਕੀ ਧੱਕੇ ਕੀਤੇ ਨੇ, ਲੋਕਾਂ ਨੂੰ ਤਾਂ ਇਹ ਦੱਸਣ ਦੀ ਲੋੜ ਹੈ। ਉਹ ਇੱਥੇ ਕੀ ਦੱਸਣ ਦੀ ਲੋੜ ਹੈ ਵੀ ਫਲਾਣਾ ਫਲਾਣਾ ਜੇ, ਮਤਲਬ ਉੱਥੇ ਮਤਲਬ ਮਖੌਲ ਚਲੋ ਹੋਇਆ ਕਿਤੇ ਇੱਕ ਅੱਧਾ ਹਾਸਾ ਕੱਢ ਕਰ ਲਿਆ, ਪਰ ਸਾਰੀ ਰੈਲੀ ਦਾ ਫੋਕਸ ਕੀ ਹੈ?
ਹੂੰ ਹੂੰ
ਤੁਸੀਂ ਆਪਣਾ ਪਹਿਲਾਂ ਤਾਂ ਵਿਜ਼ਨ ਦਿਓ ਵੀ ਕੀ ਹੈ ਤੁਹਾਡਾ, ਜਿਹੜੀ ਇਸ ਗੌਰਮੈਂਟ ਹੈ ਉਹਦੇ ਨਾਲ ਤੁਹਾਡਾ ਕਿਵੇਂ ਰਿਹਾ, ਤੁਸੀਂ ਇਸ ਗੌਰਮੈਂਟ ਦੇ ਭਾਈਵਾਲ ਵੀ ਰਹੇ ਜੇ, ਦੱਸੋ ਕੀ ਕਮੀਆਂ ਪੇਸ਼ੀਆਂ ਸੀ ਤੁਹਾਡੇ ਸੀ ਗੌਰਮੈਂਟ 'ਚ।
ਹੂੰ।
ਦੂਸਰੀ ਗੱਲ,
ਇਹ ਤਾਂ ਕਹਿੰਦੇ ਅੱਜ ਉਹੀ ਬੀਜੇਪੀ ਕਹਿੰਦੇ ਸਾਨੂੰ ਖਤਮ ਕਰਨ ਦੀ ਸਾਜ਼ਿਸ਼ ਕਰ ਰਹੀ ਹੈ।
ਮੈਂ ਉਹੀ ਗੱਲ ਨਾ, ਜਿਹੜੇ ਬੰਦਿਆਂ ਨੂੰ 50 ਸਾਲ ਇਹ ਨਹੀਂ ਪਤਾ ਲੱਗਾ ਵੀ ਇਹਦਾ ਮਤਲਬ ਇਹ ਨਲਾਇਕ ਨੇ ਵੀ ਕਿਹੜਾ ਬੰਦਾ ਮਾੜਾ ਕਿਹੜਾ ਚੰਗਾ।
ਹੂੰ ਹੂੰ
ਬੰਦਾ ਤੇ 2, 4, 5 ਸਾਲ ਹੈ ਜੇ ਨਾਲ ਤੇ ਪਤਾ ਲੱਗ ਜਾਂਦਾ। ਤੇ ਤੁਹਾਡਾ ਤਾਂ ਬਹੁਤ ਲੰਬਾ ਮਤਲਬ ਉਹਨਾਂ ਨਾਲ ਅਲਾਇੰਸ ਰਿਹਾ।
ਸੋ ਉਹ ਇਹ ਗੱਲਾਂ ਲੋਕਾਂ ਨੂੰ ਅੱਜ ਸਭ ਪਤਾ ਹੈ। ਮੈਂ ਤਾਂ ਹੀ ਤਾਂ ਕਹਿ ਰਿਹਾ, ਕੋਈ ਵਿਜ਼ਨ ਹੈ ਹੀ ਨਹੀਂ ਰੈਲੀਆਂ ਦੀ, ਜਿੰਨੀ ਮਰਜ਼ੀ ਸਪੀਚ ਵੇਖ ਲਓ, ਕੀਤੇ ਕੰਮ ਦੱਸੋ, ਗਾਂਹ ਕੀ ਕਰਨਾ ਉਹ ਦੱਸੋ, ਕਿਹੜੀ ਸਰਕਾਰ ਹੈ, ਕੀ ਮਾੜਾ ਕਰ ਰਹੀ ਹੈ, ਕੀ ਚੰਗਾ ਕਰ ਰਹੀ, ਦੱਸੋ ਤੁਸੀਂ।
ਔਜਲਾ ਸਾਹਿਬ, ਇੱਕ ਬੀਜੇਪੀ ਦਾ ਤੁਹਾਨੂੰ ਲੱਗਦਾ ਕੋਈ?
ਔਰ ਮੈਂ ਦੱਸਣ ਲੱਗਾ, ਜਿਹੜੀ ਤੁਸੀਂ ਕਿਹਾ ਨਾ ਮੁਕਾਬਲਾ ਕਿਹਦੇ ਨਾਲ ਹੈ, ਇਸ ਵੇਲੇ ਲੋਕਾਂ ਨੇ ਇਹ ਵੇਖਣਾ, ਮੇਰਾ ਮੰਨਣਾ ਕਿ ਭ੍ਰਿਸ਼ਟਾਚਾਰ ਔਰ ਇਮਾਨਦਾਰੀ ਦਾ ਮੁਕਾਬਲਾ ਹੋਊਗਾ।
ਹੂੰ
ਲੋਕ ਵੇਖਣਗੇ। ਲੋਕ ਅੱਜ ਕੱਲ੍ਹ ਨਹੀਂ ਚਾਹੁੰਦੇ ਕਿ ਜਿਹੜੇ ਭ੍ਰਿਸ਼ਟਾਚਾਰ ਲੀਡਰ, ਜਿਹੜੇ ਭ੍ਰਿਸ਼ਟ ਲੀਡਰ ਨੇ ਉਹ ਅੱਗੇ ਆਉਣ।
ਹੂੰ
ਲੋਕ ਨਹੀਂ ਚਾਹੁੰਦੇ ਜਿਹੜੇ ਬੰਦੇ ਦਬੰਗਗਿਰੀ ਕਰਦੇ ਨੇ, ਜਿਹੜੇ ਦਹਿਸ਼ਤ ਫੈਲਾਉਂਦੇ ਨੇ, ਇਹ ਲੋਕ ਅੱਗੇ ਆਉਣ। ਲੋਕਾਂ ਦੇ ਮਨ ਤੇ ਬਹੁਤ ਇਸ ਚੀਜ਼ ਦਾ, ਹਰ ਬੰਦੇ ਨੂੰ ਆਪਣੇ ਬੱਚੇ ਦਾ ਫਿਊਚਰ ਚਾਹੀਦਾ। ਉਹ ਚਾਹੁੰਦਾ ਯਾਰ ਬੰਦਾ ਬੇਦਾਗ ਹੋਵੇ, ਬੰਦਾ ਇਮਾਨਦਾਰ ਹੋਵੇ ਔਰ ਮੈਕਸੀਮਮ ਸਾਡੀ ਲੜਾਈ ਲੜਦਾ ਹੋਵੇ। ਇਹ ਲੋਕਾਂ ਦੇ ਅੱਜ ਪਹਿਲੀ ਤਿੰਨ ਚੀਜ਼ਾਂ ਫੋਕਸ ਇਹ ਕਰ ਰਹੇ ਨੇ। ਇਹ ਜੋ ਮਰਜ਼ੀ ਕਹੀ ਜਾਣ, ਇਕੱਠ ਕਰ ਲੈਣ, ਹੋਰਡਿੰਗ ਭਾਵੇਂ ਸਾਰਾ ਸ਼ਹਿਰ ਭਰ ਦੇਣ, ਝੰਡੇ ਲਾ ਦੇਣ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਲੋਕ ਬੜੀ ਗੰਭੀਰਤਾ ਦੇ ਨਾਲ ਇਹਦੇ ਤੇ ਵਿਚਾਰ ਕਰ ਰਹੇ ਆ। ਤਾਂ ਹੀ ਲੋਕ ਸਾਇਲੈਂਟ ਨੇ। ਜਿਹੜੇ ਕਹਿੰਦੇ ਸਾਇਲੈਂਟ, ਉਹ ਸਾਇਲੈਂਟ ਨਹੀਂ ਗੇ, ਇਹ ਇਹਨਾਂ ਦੇ ਡਰਾਏ ਨੇ, ਇਹਨਾਂ ਦਹਿਸ਼ਤ ਇਹੋ ਜਿਹੀ ਪਾਈ, ਉਹ ਡਰਦੇ ਵਿਚਾਰੇ ਬੋਲਦੇ ਹੀ ਨਹੀਂ ਗੇ।
ਹੂੰ
ਉਹ ਕਹਿੰਦੇ ਕੀ ਲੈਣਾ ਇਹਨਾਂ ਦਾ, ਕੀ ਪਤਾ ਸਵੇਰੇ ਕੁਝ ਕਰ ਦੇਣ।
ਹੂੰ
ਅਸੀਂ ਕਹਿੰਦੇ ਜੋ ਮੈਂ ਗਲਤ ਹਾਂ ਬੋਲੋ, ਕੋਈ ਮੈਟਰ ਨਹੀਂ ਗਾ। ਦੇਖੋ ਇਹ ਤੁਹਾਡਾ ਅਧਿਕਾਰ ਹੈ, ਮੈਂ ਕੌਣ ਹੁੰਦਾ?
ਹੂੰ
ਇਹਨਾਂ ਲੋਕਾਂ ਦੇ ਅਧਿਕਾਰ ਖੋਏ ਸੀ, ਜਿਹੜੇ ਉਹ ਅਧਿਕਾਰ ਖੋਏ ਸੀ ਅੱਜ ਤੱਕ ਵੀ ਲੋਕ ਉਹਦੇ ਸਹਿਮ 'ਚ ਨੇ, ਅੱਜ ਤੱਕ ਵੀ ਲੋਕ ਉਹਦੇ ਸਹਿਮ 'ਚ ਨੇ। ਹੋਏ ਨੇ ਵੋਕਲ, ਪਹਿਲਾਂ ਨਾਲੋਂ ਬਹੁਤ ਫਰਕ ਹੈ, ਪਰ ਅਜੇ ਵੀ ਉਹ ਲੈਵਲ ਤੇ ਨਹੀਂ।
ਹੂੰ
ਪਰ ਲੋਕ ਬਿਲਕੁਲ ਮਤਲਬ ਜੋ ਸਾਡੇ ਸੁਣ 'ਚ ਆਇਆ ਕਿ ਇਹ ਚੀਜ਼ਾਂ ਜ਼ਰੂਰ ਵੇਖਣਗੇ, ਮਤਲਬ ਵੀ ਲੋਕ ਲੀਡਰ ਭ੍ਰਸ਼ਟ ਨਾ ਹੋਵੇ, ਲੀਡਰ ਦਹਿਸ਼ਤ ਫੈਲਾਉਣ ਵਾਲਾ ਨਾ ਹੋਵੇ ਤੇ ਲੀਡਰ ਆਪਣੀ ਸਮਝੌਤੇ ਨਾ ਕਰਦਾ ਹੋਵੇ ਅੰਮ੍ਰਿਤਸਰ ਦੇ ਪ੍ਰੋਜੈਕਟਾਂ ਲਈ, ਇਹ ਲੋਕ ਜ਼ਰੂਰ ਵੇਖਣਗੇ ਮੇਰਾ ਖਿਆਲ ਹੈ।
ਹੂੰ ਔਜਲਾ ਸਾਹਿਬ, ਜਿਵੇਂ ਮੈਂ ਗੱਲ ਕਰ ਰਿਹਾ ਸੀ ਬੀਜੇਪੀ ਦਾ, ਤੁਹਾਨੂੰ ਕੀ ਲੱਗਦਾ? ਕਿਉਂਕਿ ਸ਼ਹਿਰੀ ਵੋਟਰ ਅੰਮ੍ਰਿਤਸਰ ਦੇ ਵਿੱਚ ਵੀ ਹੈਗਾ ਗਾ।
ਬੀਜੇਪੀ ਕੇਡਰ ਜਦੋਂ ਰਾਮ ਜੀ ਦੀ ਗੱਲ ਕਰੂਗਾ ਤਾਂ ਲੋਕਾਂ ਨੂੰ ਲੱਗਦਾ ਰਾਮ ਜੀ ਦਾ, ਰਾਮ ਜੀ ਕਣ ਕਣ 'ਚ ਵਸੇ ਨੇ, ਰਾਮ ਜੀ ਸਾਡੇ ਵੀ ਓਨੇ ਨੇ, ਉਹਨਾਂ ਦੇ ਵੀ ਓਨੇ ਨੇ, ਤੁਹਾਡੇ ਵੀ ਓਨੇ ਨੇ।
ਹੂੰ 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 ਹੂੰ
ਜਿਸ ਰਾਮ ਜੀ ਨੇ ਸ੍ਰਿਸ਼ਟੀ ਰਚਾਈ ਹੋਵੇ ਤੇ ਕੀ ਉਹਨੂੰ ਕੋਈ ਬਣਾ ਸਕਦਾ ਹੈ? ਉਹਨਾਂ ਨੂੰ ਕੋਈ ਲਿਆ ਸਕਦਾ? ਨਹੀਂ।
ਹੂੰ
ਜਿਹੜਾ ਸਲੋਗਨ ਵੀ ਦੇ ਰਹੇ ਨਾ ਕਿ ਹਮ ਉਨਕੋ ਲਾਏਂਗੇ ਜੋ ਰਾਮ ਜੀ ਕੋ ਲਾਏ, ਮੈਨੂੰ ਵੈਸੇ ਬੜਾ ਅਚੰਭਾ ਲੱਗਾ ਇਸ ਗੱਲ ਤੇ।
ਰੈਲੀਆਂ ਹੋਣ ਜਾਂ ਹੂੰ ਹੂੰ ਹੂੰ
ਅਸੀਂ ਤਾਂ ਸਾਰੀ ਉਮਰ ਇਹੀ ਸੋਚਦੇ ਰਹੇ ਕਿ ਰਾਮ ਜੀ ਸਾਨੂੰ ਲੈ ਕੇ ਆਏ ਆ, ਰਾਮ ਜੀ ਨੇ ਘਰ ਦਿੱਤਾ, ਰਾਮ ਜੀ ਨੇ ਬਾਹਰ ਦਿੱਤਾ, ਉਹ ਆਂਹਦੇ ਅਸੀਂ ਰਾਮ ਜੀ ਨੂੰ ਲੈ ਕੇ ਆਏ ਹਾਂ।
ਹੂੰ ਇਹ ਕਹਿੰਦੇ ਅਸੀਂ ਲੈ ਕੇ ਆਏ ਹਾਂ। ਹੂੰ
ਮੈਨੂੰ ਆਹ ਚੀਜ਼ ਤੇ ਬਹੁਤ ਅਚੰਭੇ ਜਿਹੀ ਵਾਲੀ ਗੱਲ ਲੱਗੀ ਆ ਵੀ ਇਹ ਕਿਵੇਂ ਬੜੇ ਜ਼ੋਰ ਸ਼ੋਰ ਨਾਲ ਕਹਿ ਰਹੇ ਆ।
ਹੂੰ
ਚਲੋ ਕੰਮ ਕਰਨੇ ਅਸੀਂ ਚਲੋ ਸਾਰੇ ਬੰਦੇ ਹੀ ਦਾਨ ਦਕਸ਼ਨਾ ਕਰਦੇ ਨੇ, ਉਹ ਹਰ ਇੱਕ ਧਰਮ 'ਚ ਕਰਦੇ ਨੇ, ਕੋਈ ਗੁਰੂ ਘਰ ਨੂੰ ਕਰਦੇ ਨੇ।
ਹੂੰ
ਹੁਣ ਕੱਲ੍ਹ ਨੂੰ ਕਹਦੇ ਜੀ ਗੁਰੂ ਘਰ ਹੀ ਮੈਂ ਬਣਾਇਆ ਜੀ, ਇਹ ਕੋਈ ਗੱਲ ਥੋੜ੍ਹਾ ਹੈ।
ਹੂੰ
ਜਿਸ ਗੁਰੂ ਦਾ ਹੈ ਉਹ ਸੰਗਤ ਦੇ ਬਣਾਈਆਂ ਚੀਜ਼ਾਂ ਹੁੰਦੀਆਂ ਨੇ। ਹਾਂ ਠੀਕ ਹੈ, ਕੋਈ ਬੰਦਾ ਅੱਗੇ ਲੱਗ ਗਿਆ, ਕੋਈ ਪਿੱਛੇ ਲੱਗ ਗਿਆ,
ਇੱਕ ਜੋ ਕਿਸਾਨ ਵਿਰੋਧ ਕਰਦੇ ਨੇ ਬੀਜੇਪੀ ਉਮੀਦਵਾਰਾਂ ਦਾ, ਤਾਂ ਇਹ ਕਹਿੰਦੇ ਨੇ ਕਿ ਸਾਡਾ ਵਿਰੋਧ ਕਿਸਾਨ ਨਹੀਂ ਕਰਦੇ, ਕਹਿੰਦੇ ਇਹ ਤਾਂ ਕਾਂਗਰਸ ਕਰਾ ਰਹੀ ਹੈ, ਅਕਾਲੀ ਦਲ ਕਰਾ ਰਿਹਾ, ਆਮ ਆਦਮੀ ਪਾਰਟੀ ਕਰਾ ਰਹੀ ਹੈ, ਉਹ ਆਪਦੇ ਬੰਦੇ ਭੇਜ ਦਿੰਦੇ ਨੇ ਕਹਿੰਦੇ।
ਚਲੋ ਗੱਲ ਇਹ ਹੈ ਉਹਨਾਂ ਨੇ ਜੋ ਕਹਿਣਾ ਕਹੀ ਜਾਣ, ਇਹ ਚੀਜ਼ਾਂ ਤੇ ਅਸਲੀਅਤ ਨੇ ਸਾਹਮਣੇ ਨੇ, ਹੁਣ ਕੀ ਕਹਿਣ ਉਹਨਾਂ ਵਿਚਾਰਿਆਂ ਕੋਲ ਕਹਿਣ ਲਈ ਕੁਛ ਨਹੀਂ ਹੈਗਾ।
ਹੂੰ
ਹੁਣ
ਇੱਥੇ ਹੈਗੀ ਹੈ ਤਰਨਜੀਤ ਸੰਧੂ, ਉਹਨਾਂ ਦੀ ਕੁਛ ਹਵਾ?
ਇਹ ਦੇਖੋ, ਹਵਾ ਦੀ ਗੱਲ ਨਹੀਂ ਹੁੰਦੀ, ਉਹ ਵੀ ਕੈਂਡੀਡੇਟ ਨੇ। ਮੈਂ ਉਹਨਾਂ ਨੂੰ ਕਦੀ ਵੀ ਨਹੀਂ ਕਹੂੰਗਾ ਕਿ ਉਹ ਘੱਟ ਜੇ ਵੱਧ ਨੇ।
ਹੂੰ
ਉਹਨਾਂ ਨੇ ਆਪਣੀ ਰਾਜਨੀਤੀ ਦੀ ਲੜਾਈ ਲੜਨੀ ਹੈ, ਸਾਡੀ ਆਪਣੀ ਹੈ।
ਹੂੰ
ਕੋਈ ਹਵਾ ਦੀ ਗੱਲ ਇਸ ਕਰਕੇ ਨਹੀਂ ਕਿ ਕਿਉਂਕਿ ਬਾਹਰੋਂ ਆਏ, ਮਤਲਬ ਕਾਫੀ ਲੰਬਾ ਸਮਾਂ ਰਹੇ ਨੇ ਤੇ ਅਜੇ ਵੀ ਜਿਹੜੀਆਂ ਗੱਲਾਂ ਨੇ ਉਹਨਾਂ ਦੀਆਂ, ਉਹ ਚੀਜ਼ ਉਹਨਾਂ 'ਚ, ਕਿਉਂਕਿ 35-40 ਸਾਲ ਬੰਦਾ ਜਿਹੜੇ ਇਸ ਮਾਹੌਲ 'ਚ ਰਿਹਾ ਹੋਵੇ ਨਾ, ਉਹ ਬਾਅਦ ਚੇਂਜ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਹੁਣ ਜਿਸ ਬੰਦੇ ਨੇ 35-40 ਸਾਲ ਸਰਪੰਚੀ ਕੀਤੀ ਹੈ, ਕੌਂਸਲਰੀ ਕੀਤੀ ਹੈ, ਉਹ ਆਪਣੇ ਆਪ ਨੂੰ ਚੇਂਜ ਨਹੀਂ ਕਰ ਸਕਦਾ। ਉਹਨੂੰ ਕਿਤੇ ਪਾ ਦਿਓ, ਉਹਨੇ ਉੱਧਰ ਨੂੰ ਹੀ ਜਾਣਾ।
ਹੂੰ
ਸੋ ਉਹਨਾਂ ਦਾ ਸੁਭਾਅ ਨਹੀਂ ਆ ਜਿਹੜਾ, ਉਹ ਸੁਭਾਅ ਅੰਬੈਸਡਰ ਵਾਲਾ ਹੈ ਤੇ ਮੇਰਾ ਖਿਆਲ ਹੈ ਕਿ ਉਹ ਮਤਲਬ ਲੋਕਾਂ ਨੂੰ ਅਪੀਲ ਨਹੀਂ ਕਰ ਪਾ ਰਹੇ।
ਹੂੰ ਹੂੰ। ਆਖਰੀ ਸਵਾਲ ਹੈ, ਚਾਰ ਗੁਣਾ ਮੁਕਾਬਲਾ ਜਿਹੜਾ ਹੋ ਰਿਹਾ ਇਸ ਵਾਰ, ਤੇ ਕਿਵੇਂ ਦੇਖਦੇ ਹੋ, ਕਿੰਨੀ ਕੁ ਔਖੀ ਇਲੈਕਸ਼ਨ ਆ ਬਾਕੀ ਇਲੈਕਸ਼ਨਾਂ ਮੁਕਾਬਲੇ?
ਕੋਈ ਔਖੀ ਇਲੈਕਸ਼ਨ ਨਹੀਂ ਗੀ। ਹਾਂ, ਮਿਹਨਤ ਜ਼ਿਆਦਾ ਕਰਨੀ ਪੈਂਦੀ ਕਿਉਂਕਿ ਲੋਕ ਮਿਲਣਾ ਚਾਹੁੰਦੇ ਨੇ, ਤੁਹਾਨੂੰ ਅਪਰੋਚ ਕਰਨੀ ਪੈਂਦੀ, ਹੋਰ ਕੋਈ ਔਖੀ ਇਲੈਕਸ਼ਨ ਨਹੀਂ ਗੀ।
ਹੂੰ ਹੂੰ
ਦੇਖੋ, ਜਦੋਂ ਤੁਸੀਂ ਕੁਝ ਕੀਤਾ ਹੈ ਹੋਵੇ ਨਾ, ਫਿਰ ਪਰਮਾਤਮਾ ਵੀ ਮਦਦ ਕਰਦਾ ਤੇ ਲੋਕ ਵੀ ਮਦਦ ਕਰਦੇ ਨੇ।
ਹੂੰ ਹੂੰ
ਔਰ ਔਖੀ ਇਹ ਹੈ ਕਿ ਅਸੀਂ ਬਹੁਤ ਲੋਕਾਂ ਨੂੰ ਮਿਲਣਾ ਚਾਹੁੰਦੇ ਹਾਂ, ਟਾਈਮ ਘੱਟ ਹੋਣ ਕਰਕੇ ਮਿਲਿਆ ਨਹੀਂ ਜਾ ਰਿਹਾ।
ਹੂੰ
ਅਸੀਂ ਵੱਧ ਤੋਂ ਵੱਧ ਆਪਣਾ ਪ੍ਰਚਾਰ ਕਰਨਾ ਚਾਹੁੰਦੇ ਹਾਂ ਤੇ ਕੁਝ ਸਿਹਤ ਵੀ ਕਈ ਵਾਰੀ ਹੁਣ ਗਲਾ ਬੈਠਾ ਹੈ, ਉਹਦੇ ਤੇ ਵੀ ਆ ਕੇ ਇਹ ਔਖਾਈ ਲੱਗਦੀ ਹੈ।
ਹੂੰ ਹੂੰ। ਗਰਮੀ ਵੀ ਬਹੁਤ ਜ਼ਿਆਦਾ ਹੈ।
ਬਾਕੀ ਲੋਕਾਂ ਵੱਲੋਂ ਜਿੰਨਾ ਪਿਆਰ ਮਿਲਿਆ, ਉਹਦੇ 'ਚ ਕੋਈ ਔਖੀ ਨਹੀਂ ਗੀ ਇਲੈਕਸ਼ਨ।
ਹੂੰ। ਬਹੁਤ ਬਹੁਤ ਧੰਨਵਾਦ ਔਜਲਾ ਸਾਹਿਬ।
ਧੰਨਵਾਦ ਜੀ, ਸ਼ੁਕਰੀਆ ਜੀ।
ਨਾਲ ਕਾਂਗਰਸ ਦੇ ਉਮੀਦਵਾਰ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ, ਜੋ ਕਿ ਪਹਿਲਾਂ ਦੋ ਵਾਰ ਐਮਪੀ ਰਹਿ ਚੁੱਕੇ ਨੇ ਤੇ ਤੀਜੀ ਵਾਰ ਵੀ ਉਹਨਾਂ ਦਾ ਇਹੋ ਕਹਿਣਾ ਹੈ ਕਿ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਨਗੇ, ਕਿਉਂਕਿ ਲੋਕਾਂ ਦੇ ਲਈ, ਅੰਮ੍ਰਿਤਸਰ ਦੇ ਲਈ ਉਹਨਾਂ ਨੇ ਬਹੁਤ ਡਿਵੈਲਪਮੈਂਟ ਕੀਤੀ ਹੈ। ਕੈਮਰਾ ਪਰਸਨ ਦਲਜੀਤ ਨਾਲ ਮਨਦੀਪ ਜੋਤ, ਅੰਮ੍ਰਿਤਸਰ।